ਗਲਤ ਕੀ ਕਿਹਾ ਮੈਂ? ਅੱਸੀ ਹਜ਼ਾਰ ਨੂੰ ਠੇਕਾ ਹੋਇਆ ਵਾ ਤੇ ਉਹ ਸੱਤਰ ਦਿੰਦਾ ਆਈ ਵਾਰੀ। ਆਪਾਂ ਇਕਹੱਤਰ ਵੀ ਨਹੀਂ ਕਰ ਸਕਦੇ, ਇੱਕ ਹਜ਼ਾਰ ਰੁਪਇਆ ਵੀ ਨਹੀਂ ਵਧਾ ਸਕਦੇ। ਆਪਾਂ ਕਮਲੇ ਆ? ਸ਼ਹਿਰ 'ਚ ਆਪਾਂ ਬੈਠੇ ਆ, ਇੰਨੇ ਆਪਣੇ ਖਰਚੇ ਆ। ਪਿੰਡਾਂ ਵਾਲਿਆਂ ਨੂੰ ਕੀ ਹੁੰਦਾ? ਪਿੰਡਾਂ ਵਾਲਿਆਂ ਨੂੰ ਦੁੱਧ, ਘਿਓ, ਸਾਰਾ ਕੁਝ, ਸਬਜ਼ੀ, ਸਾਰਾ ਕੁਝ ਉਹਨਾਂ ਨੂੰ ਖੇਤੋਂ ਮਿਲ ਜਾਂਦਾ। ਆਪਣੇ ਹਰ ਇੱਕ ਚੀਜ਼ ਮੁੱਲ ਦੀ ਆ। ਕਿਉਂ ਆਪਾਂ ਕਿਉਂ ਇਹਨਾਂ ਨੂੰ ਇੰਨੇ ਪੈਸੇ ਛੱਡੀਏ, ਕਿਉਂ ਠੇਕਾ ਛੱਡੀਏ?
ਸੌਰੀ, ਪਰ ਮੈਂ ਆਪਦੇ ਭਰਾ ਦੇ ਖਿਲਾਫ ਨਹੀਂ ਸੁਣ ਸਕਦਾ। ਹਮੇਸ਼ਾ ਆਪਦੇ ਪਿਓ ਦੀ ਥਾਂ ਤੇ ਮੰਨਿਆ ਮੈਂ ਉਹਨੂੰ। ਐਡਾ ਕੁ ਸੀ ਮੈਂ ਜਦੋਂ ਦਾ ਮੈਨੂੰ ਉਹਨੇ ਪਾਲਿਆ, ਪੜ੍ਹਾਇਆ ਲਿਖਾਇਆ, ਮੇਰਾ ਵਿਆਹ ਕੀਤਾ, ਸਾਰੇ ਖਰਚੇ ਖੱਪੇ ਉਹਨੇ ਦੇਖੇ ਆ, ਸਾਰੀ ਕਬੀਲਦਾਰੀ ਉਹ ਸਾਂਭਦਾ ਆਇਆ ਹੁਣ ਤੱਕ। ਮੈਂ ਉਹਦੇ ਕਿਵੇਂ ਨੁਕਸ ਕੱਢਦਾ ਉਹਦੀ ਗੱਲ 'ਚ?
ਤੁਹਾਡਾ ਤਾਂ ਲਹਿਦਾ ਭਰਾ, ਮੈਂ ਆਪਦੇ ਜਵਾਕ ਦਾ ਗਲ ਘੁੱਟ ਕੇ ਤੇ ਉਹਨੂੰ ਦੇ ਦਿਆਂ?
ਮੇਰਾ ਭਰਾ ਕੀ ਸੋਚੂਗਾ ਜਦੋਂ ਮੈਂ ਉਹ ਤੋਂ ਪੈਸੇ ਮੰਗੇ?
ਨਹੀਂ, ਕੀ ਸੋਚਣਾ, ਆਪਣਾ ਹੱਕ ਆ। ਅੱਸੀ ਹਜ਼ਾਰ ਨੂੰ ਠੇਕਾ ਤੇ ਉਹ ਆਪਾਂ ਨੂੰ ਸੱਤਰ ਤੋਂ ਇਕਹੱਤਰ ਵੀ ਨਹੀਂ ਕਰ ਰਹੇ। ਉਹਨਾਂ ਨੂੰ ਤਾਂ ਕੁੱਲ ਚੀਜ਼ ਮੁਫਤ ਆ, ਪਿੰਡ ਬੈਠਿਆਂ ਨੂੰ ਦੁੱਧ, ਘਿਓ ਉਹਨਾਂ ਦੇ ਘਰ ਦਾ, ਸਬਜ਼ੀ ਉਹਨਾਂ ਦੇ ਘਰ ਦੀ ਆ। ਆਪਾਂ ਸ਼ਹਿਰ 'ਚ ਬੈਠੇ ਆ, ਆਪਾਂ ਨੂੰ ਹਰ ਇੱਕ ਚੀਜ਼ ਮੁੱਲ ਦੀ ਆ। ਆਪਦੇ ਘਰ ਬਾਰੇ ਵੀ ਸੋਚ ਲਓ, ਕੱਲੇ ਤੁਹਾਡੇ ਭਰਾ ਨੂੰ ਆਪਾਂ ਸਿਰ ਤੇ ਚੱਕ ਲਾਂਗੇ?
ਤੂੰ ਤਾਂ ਆਪਦਾ ਰੋਣਾ ਰੋਈ ਜਾਨੀ ਐ। ਹੁਣ ਮੈਂ ਉਹਨੂੰ ਕਿਵੇਂ ਕਹਿ ਜਾ ਕੇ, ਕਿਵੇਂ ਪੈਸਾ ਮੰਗਾ, ਕਿਹੜੇ ਮੂੰਹ ਨਾਲ ਮੰਗਾ?
ਹਜ਼ਾਰ ਰੁਪਏ ਹੀ ਠੇਕਾ ਵਧਾਉਣਾ ਕੋਈ, ਆਪਾਂ ਉਹਨਾਂ ਨੂੰ ਲੁੱਟ ਤਾਂ ਨਹੀਂ ਰਹੇ। ਆਸੇ-ਪਾਸੇ ਦੇਖ ਲਓ, ਪਚਾਸੀ ਹਜ਼ਾਰ ਨੂੰ ਹੋਇਆ ਪਿਆ, ਅੱਸੀ ਹਜ਼ਾਰ ਨੂੰ ਹੋਇਆ ਪਿਆ। ਉਹੀ ਸਾਹਣ ਦੇ ਸਿਰ ਵਰਗੀ ਜ਼ਮੀਨ ਆ ਆਪਣੀ ਵੀ, ਆਪਣੇ ਕਿਹੜਾ ਕੁਛ ਘੱਟ ਆ?
ਉਹ ਮਾਵੇਂ, ਮੈਂ ਆਪਦੇ ਪਿਓ ਵਰਗੇ ਭਰਾ ਤੋਂ ਕਿਵੇਂ ਪੈਸੇ ਮੰਗ ਲਾਂ?
ਪੈਸੇ ਆਪਦਾ ਹੱਕ ਮੰਗਣਾ, ਠੇਕਾ ਵਧਾਉਣਾ, ਜੇ ਮੰਗੋਗੇ ਤਾਂ ਮਿਲ ਜੂਗਾ।
ਪਤਾ ਨਹੀਂ ਤੈਨੂੰ ਪੈਸੇ ਤੋਂ ਬਿਨਾਂ ਕੁਛ ਦੀਂਦਾ ਕਿਉਂ ਨਹੀਂ?
ਮੈਨੂੰ ਨਹੀਂ ਦੀਂਦਾ, ਜਾਓ ਤੇ ਵਧਾ ਕੇ ਠੇਕਾ ਤੇ ਸਾਰੇ ਪੈਸੇ ਲੈ ਕੇ ਆਓ ਇਸ ਵਾਰ ਦੀ ਕਿਸ਼ਤ।
ਮੈਂ ਉਹ ਤੋਂ ਮੇਰਾ ਮੇਰੇ ਪਿਓ ਬਾਰੇ ਨਾ ਐਂ ਬੋਲ ਤੂੰ। ਆ ਤੀਵੀਂ ਜਾਤ ਵੀ ਨਾ ਭਰਾਵਾਂ 'ਚ ਫਿੱਕ ਪਵਾ ਕੇ ਹਟੂਗੀ। ਚੱਲ ਮਣਾ। ਜਾ ਪਾਣੀ ਲੈ ਕੇ ਆ।
ਲਿਆਉਣੀ ਆ ਪਾਣੀ ਵੀ। ਦੇਤੇ ਪੈਸੇ ਉਹਨਾਂ ਨੇ?
ਹਾਂ, ਦੇ ਤੇ ਪੈਸੇ, ਲੱਗਣ ਲਾ।
ਪੂਰੇ ਆ?
ਹਾਂ, ਪੂਰੇ ਆ। ਤੇ ਆ ਪੰਜ ਹਜ਼ਾਰ ਵੱਧ ਆ ਜਿਹੜਾ ਤੂੰ ਆਖਿਆ ਸੀਗਾ, ਉਹਨਾਂ ਨੇ ਵਧਾਤਾ ਠੇਕਾ।
ਕਹਿਤਾ ਸੀ। ਹਾਂ, ਹੁਣ ਜੇ ਕਿਹਾ ਤਾਂ ਅਗਲੇ ਨੇ ਵਧਾਤਾ ਨਾ, ਤੇ ਜੇ ਕਵਾਂਗੇ ਹੀ ਨਾ, ਮੰਗਾਂਗੇ ਹੀ ਨਾ, ਤੇ ਆਪਦਾ ਹੱਕ ਆਈ ਕਿਸੇ ਨੂੰ ਖਵਾਈ ਜਾਵਾਂਗੇ ਤੇ ਫੇਰ ਲਿਆਉਣੀ ਆ।
ਵਿਚਾਰੇ ਨੇ ਅੱਡ ਰੱਖਿਆ ਵਾ ਸੀ, ਆਪਦੇ ਬੇਟੇ ਮਮਰਾਜ ਨੂਰ ਵਾਸਤੇ ਸਾਈਕਲ ਲਿਆਉਣਾ ਸੀ ਉਹਨੇ, ਤੇ ਮੇਰੇ ਇੱਕ ਵਾਰੀ ਕਹਿਣ ਤੇ ਉਹਨੇ ਮੈਨੂੰ ਕੱਢ ਕੇ ਫੜਾਤਾ ਝੱਟ। ਵਿਚਾਰਾ ਕਿ ਪਤਾ ਨਹੀਂ ਕਿਵੇਂ ਸਕੂਲ ਜਾਊਗਾ ਨੂਰ ਹੁਣ। ਜਵਾਕ ਦਾ ਸਾਈਕਲ ਆਉਣਾ ਸੀ ਇਹਨਾਂ ਪੈਸਿਆਂ ਦਾ।
ਆ ਲਓ ਪਾਣੀ ਪੀਓ।
ਟੈਨਸ਼ਨ ਨਾ ਲਓ, ਆ ਲਓ ਪੰਜ ਹਜ਼ਾਰ ਜਿਹੜਾ ਵਾਧਾ। ਨੂਰ ਨੂੰ ਆਪਾਂ ਸਾਈਕਲ ਲੈ ਦਾਂਗੇ, ਤੁਸੀਂ ਬਾਜ਼ਾਰ ਜਾਓ ਤੇ ਸਾਈਕਲ ਲਿਆਓ ਤੇ ਉਹਨਾਂ ਨੂੰ ਫੋਨ ਕਰ ਦਿਓ ਵੀ ਸਾਈਕਲ ਅਸੀਂ ਲੈ ਲਿਆ। ਸਕੂਲ ਜਾਣਾ ਉਹਨੂੰ ਔਖਾ ਲੱਗਦਾ ਹੋਊਗਾ। ਚੱਲ ਕੋਈ ਨਹੀਂ, ਉਹ ਵੀ ਆਪਣੇ ਬੱਚਿਆਂ ਵਰਗਾ ਹੀ ਆ। ਐਂ ਤਾਂ ਆਪਾਂ ਕਦੇ ਫਰਕ ਕੀਤਾ ਹੀ ਨਹੀਂ ਹਨਾ, ਆਪਣਾ ਜਵਾਕ ਤੇ ਉਹਨਾਂ ਦਾ ਜਵਾਕ। ਇਹ ਤੁਸੀਂ ਬਾਜ਼ਾਰ ਜਾਇਓ ਤੇ ਨੂਰ ਵਾਸਤੇ ਸਾਈਕਲ ਲਿਆਇਓ, ਉਹਨਾਂ ਨੂੰ ਫੋਨ ਕਰ ਦਿਓ, ਖੁਸ਼ ਹੋ ਜਾਣਗੇ ਵਿਚਾਰੇ। ਠੀਕ ਹੈ?
ਆਹ ਤਾਂ ਭਗਵਾਨ ਨੇ ਤੂੰ ਮੇਰਾ ਦਿਲ ਹੀ ਜਿੱਤ ਲਿਆ। ਰੱਬ ਤੈਨੂੰ ਨਾ ਲੰਬੀ ਸਾਰੀ ਉਮਰ ਦੇਵੇ।
ਚੱਲ ਨਾਲੇ ਉਹਨਾਂ ਨੂੰ ਆਏ ਹੋਊਗਾ ਵੀ ਸ਼ਹਿਰ ਰਹਿੰਦੇ ਆ ਮੇਰੇ ਚਾਚਾ ਚਾਚੀ, ਸਾਈਕਲ ਲੈ ਕੇ ਦਿੱਤਾ, ਖੁਸ਼ ਹੋ ਖੁਸ਼ ਹੋ ਜਾਣਗੇ।
ਮੇਰਾ ਭਤੀਜਾ ਕਿੰਨਾ ਖੁਸ਼ ਹੋਊਗਾ ਨਵਾਂ ਸਾਈਕਲ ਲੈ ਕੇ। ਮੈਂ ਹੁਣੇ ਫੋਨ ਲਾਉਣਾ ਉਹਨੂੰ।
ਲਾ ਲਓ।
ਹੈਲੋ।
ਹੈਲੋ ਬਾਈ, ਕਿਵੇਂ ਆ?
ਹਾਂ ਬਾਈ। ਠੀਕ ਆ ਬਾਈ।
ਤੇਰੀ ਭਾਬੀ ਨੇ ਕਿਹਾ ਵੀ ਨੂਰ ਨੂੰ ਸਾਈਕਲ ਅਸੀਂ ਲੈ ਕੇ ਦੇਵਾਂਗੇ।
ਅੱਛਾ ਬਾਈ, ਸੱਚੀ ਭਾਬੀ ਨੇ ਇਹ ਗੱਲ ਕਹੀ ਹੈ?
ਤੇ ਹੋਰ, ਤੇਰੀ ਭਾਬੀ ਕਹਿੰਦੀ ਨੂਰ ਕਿਹੜਾ ਬਗਾਨਾ, ਆਪਣਾ ਹੀ ਪੁੱਤ ਆ, ਤੇ ਭਤੀਜੇ ਤੇ ਪੁੱਤ 'ਚ ਕਿਹੜਾ ਫਰਕ ਹੁੰਦਾ।
ਵੇਖ ਲਾ, ਤੁਸੀਂ ਸ਼ਹਿਰ 'ਚ ਰਹਿ ਕੇ ਵੀ ਸਾਡਾ ਕਿੰਨਾ ਸੋਚਦੇ ਆ ਯਾਰ।
ਕੱਲ ਨੂੰ ਆ ਜਾ ਤੂੰ ਸ਼ਹਿਰ ਤੇ ਆਪਾਂ ਨਵਾਂ ਸਾਈਕਲ ਲਿਆਉਣਾ ਜਾ ਕੇ।
ਮੈਂ ਆ ਜਾਊਂਗਾ ਕੱਲ ਨੂੰ ਬਾਈ।
ਤੇ ਹਾਂ ਸੱਚ, ਮਮਰਾਜ ਨੂਰ ਨੂੰ ਨਾਲ ਲੈ ਕੇ ਆਈ ਆਪਣੇ ਪੁੱਤ ਨੂੰ, ਨਾਲੇ ਆਪਦੇ ਪਸੰਦ ਦਾ ਰੰਗ ਰੁੰਗ ਲੈ ਲੂਗਾ।
ਨਹੀਂ ਨਹੀਂ, ਮੈਂ ਮਮਰਾਜ ਨੂੰ ਨਾਲ ਲੈ ਕੇ ਆਉਂਗਾ।
ਚੱਲ ਚੰਗਾ ਫਿਰ, ਆ ਜੀ ਸਵੇਰੇ ਸਵੇਰੇ, ਠੀਕ ਆ?
ਠੀਕ ਆ ਬਾਈ, ਮੈਂ ਕੱਲ ਨੂੰ ਟਾਈਮ ਨਾਲ ਹੀ ਆ ਜਾਊਂਗਾ।
ਓਕੇ।
ਕੋਈ ਨਹੀਂ ਬਾਈ। ਉਹ ਜੱਸੀ,
ਹਾਂਜੀ।
ਉਰੇ ਆ, ਤੈਨੂੰ ਗੱਲ ਦੱਸਾਂ।
ਹਾਂਜੀ।
ਬਾਈ ਦਾ ਫੋਨ ਆਇਆ ਸੀਗਾ, ਆਪਣੇ ਮਮਰਾਜ ਨੂੰ ਸਾਈਕਲ ਗਿਫਟ ਕਰਨਾ ਹੈ।
ਹੈਂ, ਸੱਚੀ?
ਕਹਿੰਦੇ ਐਵੇਂ ਔਖੇ ਨਾ ਹੋਇਓ, ਮਮਰਾਜ ਸਾਡਾ ਵੀ ਤਾਂ ਪੁੱਤ ਆ।
ਰੱਬ ਤੁਹਾਡੇ ਦੋਨਾਂ ਭਰਾਵਾਂ ਦੇ ਪਿਆਰ ਨੂੰ ਇੰਜ ਹੀ ਬਣਾਈ ਰੱਖੇ। ਜੀ ਮੈਂ ਚਾਰ ਕਿਲੋ ਨਾ ਦੇਸੀ ਘਿਓ ਜੋੜਿਆ, ਜਾਂਦੇ ਹੋਏ ਉਹ ਵੀ ਨਾਲ ਲੈ ਜਾਓ ਜੇ, ਕਿੱਥੇ ਸ਼ਹਿਰ 'ਚ ਰੁੱਖੀਆਂ ਖਾਂਦੇ ਹੋਣਗੇ ਉਹ। ਤੇ ਹਾਂ ਸੱਚ, ਜਾਣ ਲੱਗੇ ਨਾ ਗੁੜ ਤੇ ਸਬਜ਼ੀਆਂ ਵੀ ਲੈ ਜਾਓ ਜੇ, ਮੈਂ ਸੁਬਾਹ ਸੰਧਿਆ ਜਾ ਕੇ ਤੋੜ ਲਿਆਵਾਂਗੀ ਖੇਤੋਂ।
ਚੱਲ ਵਧੀਆ ਹੋਇਆ, ਮੈਂ ਕਿਹੜਾ ਤੁਹਾਡੀ ਦੁਸ਼ਮਣ ਆ, ਮੈਂ ਤੁਹਾਡਾ ਮੂੰਹ ਦੇਖ ਲਿਆ ਸੀ ਵੀ ਉਤਰਿਆ ਪਿਆ ਹਨਾ, ਵੀ ਚੱਲ ਤੁਸੀਂ ਸ਼ੁਰੂ ਤੋਂ ਹਨਾ ਤੁਹਾਡਾ ਬਹੁਤ ਪਿਆਰ ਆ। ਵੈਸੇ ਭਰਾਵਾਂ 'ਚ ਇੰਨਾ ਪਿਆਰ ਹੋਣਾ ਚਾਹੀਦਾ ਹਨਾ, ਭੈਣ ਭਰਾਵਾਂ 'ਚ।
ਹੋਰ ਆ ਪੰਜ ਹਜ਼ਾਰ ਨਾ ਵੱਡੇ ਬਾਈ ਨੂੰ ਪੰਜ ਲੱਖ ਵਰਗਾ ਲੱਗੂਗਾ ਜਦੋਂ ਉਹ ਦੇਖੂਗਾ ਵੀ ਉਹਦੇ ਛੋਟੇ ਭਾਈ ਤੇ ਉਹਦੀ ਭਰਜਾਈ ਨੇ ਨੂਰ ਵਾਸਤੇ ਸਾਈਕਲ ਲੈਤਾ।
ਹਾਂ, ਇਕੱਲੇ ਪੰਜ ਹਜ਼ਾਰ ਪਿੱਛੇ, ਪੈਸਿਆਂ ਪਿੱਛੇ ਤਾਂ ਨਹੀਂ ਇੰਨੇ ਇੰਨੇ ਵੱਡੇ ਰਿਸ਼ਤੇ ਖਰਾਬ ਹੋਣੇ ਚਾਹੀਦੇ। ਪੈਸੇ ਪਿੱਛੇ ਥੋੜ੍ਹੀ ਆਪਾਂ ਫਰਕ ਪਾਵਾਂਗੇ।